ਮਿਲ ਗਈਆਂ ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਬਣਾਏ ਪਿੰਡ ਦੀਆਂ 300 ਸਾਲ ਪੁਰਾਣੀਆਂ ਨਿਸ਼ਾਨੀਆਂ। ਉਹਨਾਂ ਦੁਆਰਾ ਬਣਾਏ ਖੂਹ ਅਤੇ ਗੁਫਾਵਾਂ ਦੇਖ ਰਹਿ ਜਾਓਗੇ ਦੰਗ।
ਉਹ ਇੰਨੀਆਂ ਇੰਨੀਆਂ ਗੁਫਾ ਕੱਢੀਆਂ ਵੀਆਂ ਮਾਤੜਾ ਨੇ ਤੇ
ਬੜਾ ਜ਼ੋਰ ਲਾਇਆ ਜੀ। ਪਹਾੜੀ ਗੱਬੇ ਦੇ ਪਾਰ ਵਾਰ ਹੋ ਗਈ ਵੀ ਹੈ ਜੀ ਇੱਧਰ ਵੀ।
ਚੁਰਕ ਚੜ ਖਰੇ ਕਿੱਦਾਂ ਕੱਢੀ ਵੀ ਉਹਨਾਂ ਨੇ।
ਤੇ ਜਦੋਂ ਗੁਫਾ ਦੇ ਅੰਦਰ ਜਾਓਗੇ ਨਾ ਤੁਸੀਂ, ਤਾਂ ਉਹਦੇ ਵਿੱਚ ਕਿੱਲ ਲੱਗੇ ਹੈਗੇ।
ਕਿੱਲੇ ਲੱਗੇ ਹੋਏ ਨੇ ਲੱਕੜ ਦੇ।
ਕਿੱਲੇ ਲੱਗੇ ਆ ਲੱਕੜ ਦੇ। ਉਹ ਕਹਿੰਦੇ ਆ ਕਿ ਉਹਦੇ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜਾਂ ਉਹਦੇ ਸਿਪਾਹੀ ਉਹਨਾਂ ਦੇ ਉਹ ਘੋੜੇ ਦੀਆਂ ਕਾਠੀਆਂ ਜਾਂ ਘੋੜੇ ਬੰਨ੍ਹਦੇ ਸੀਗੇ ਜਾਂ ਕੋਈ ਵੀ ਸਮਾਨ ਟੰਗਦੇ ਸੀਗੇ, ਉਹ ਟੰਗਦੇ ਸੀ। ਉਹ ਇੰਨੇ ਮਜ਼ਬੂਤ ਆ ਵੀ ਹਿਲਾ ਨਹੀਂ ਸਕਦੇ ਆਪਾਂ ਉਹਨੂੰ। ਅਜੇ ਤੱਕ ਉਵੇਂ ਹੀ ਆ। ਠੀਕ ਹੈ, ਲੱਕੜ ਵੀ ਉਵੇਂ ਹੀ ਆ।
100 ਮੀਟਰ ਲੰਬੀ ਗੁਫਾ ਸੀ ਨਾ।
ਹਾਂਜੀ।
ਤੇ ਇੱਥੇ ਮਤਲਬ ਕਿ ਬੰਦਾ ਸਿੰਘ ਬਹਾਦਰ ਘੋੜਿਆਂ ਸਮੇਤ ਸਿੰਘ ਜਿਹੜੇ ਨੇ ਇੱਥੇ ਵਿੱਚੋਂ ਮਤਲਬ ਕਿ ਨਿਵਾਸ ਕਰਦੇ ਸੀਗੇ। ਹਜੇ ਵੀ ਉਦਾਂ ਹੀ ਬਣੀਆਂ ਹੋਈਆਂ ਨੇ ਜਿੱਥੇ ਘੋੜੇ ਬੰਨ੍ਹਦੇ ਸੀਗੇ।
ਤੇ ਕੇਰ ਪਰਬਤ ਇਹਦਾ ਨਾਂ ਸੀ। ਇਹ ਵੀ ਕਾਫੀ ਵੱਡੀ ਸੀ।
ਅੱਛਾ ਜੀ।
ਡੂੰਘੀ ਸੀ ਤੇ ਆਹ ਖਾਨੇ ਬਣੇ ਸੀ ਪਹਿਲੇ ਜਦੋਂ ਆਏ ਸੀ ਨਾ, ਇਹ ਉਹਦੇ ਬਣੇ ਹੋਏ ਸੀ। ਇਹਦੇ ਮਤਲਬ ਫੌਜਾਂ 'ਚ ਲੁਕਦੀਆਂ ਸੀ।
ਮਤਲਬ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਫੌਜਾਂ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਬਣਾਏ ਖੂਹ।
ਫੌਜਾਂ ਲੁਕਦੀਆਂ ਸੀ।
ਦੋ ਖੂਹ ਆ
ਤੇ ਖੂਹ ਤੇ ਦੋ ਲੱਗੇ ਹੋਏ ਆ ਜੀ। ਆਪ ਜੀ ਨਾਲ ਨਹੀਂ ਚੱਲਦੇ ਹੁੰਦੇ ਆ ਤਾਂ ਗੇੜ ਗੇੜ ਕੇ।
ਹਾਂਜੀ ਹਾਂਜੀ।
ਉਦਾਂ ਚੱਲਦਾ।
PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿਹਦਾ 400 ਸਾਲ ਪੁਰਾਣਾ ਇਤਿਹਾਸ ਆ, ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਜੁੜਿਆ ਹੋਇਆ ਆ। ਇਸ ਪਿੰਡ ਵਿੱਚ ਅੱਜ ਵੀ ਉਹਨਾਂ ਦੁਆਰਾ ਬਣਾਈਆਂ ਤਿੰਨ ਗੁਫਾਵਾਂ ਆ ਜਿਹੜੀਆਂ ਦੇਖਣ ਨੂੰ ਮਿਲਦੀਆਂ ਆ, ਦੋ ਖੂਹ ਆ ਤੇ ਇੱਕ ਉਹਨਾਂ ਦੁਆਰਾ ਲਗਾਇਆ ਗਿਆ ਬਾਗ ਆ। ਅਸੀਂ ਤੁਹਾਨੂੰ ਸਭ ਦਿਖਾਵਾਂਗੇ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹੁਣ ਚੱਲਦੇ ਹਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਪੂਰਾ ਇਤਿਹਾਸ ਇਸ ਪਿੰਡ ਦਾ। ਚਲੋ ਹੁਣ ਅਸੀਂ ਤੁਹਾਨੂੰ ਜਾਂਦੇ ਜਾਂਦੇ ਪਹਿਲਾਂ ਪਿੰਡ ਅਤੇ ਲੋਕੇਸ਼ਨ ਬਾਰੇ ਚੰਗੀ ਤਰ੍ਹਾਂ ਦੱਸ ਦਿੰਨੇ ਆ। ਇਸ ਪਿੰਡ ਦਾ ਨਾਮ 300 ਤੋਂ 400 ਸਾਲ ਪਹਿਲਾਂ ਜਿਮ ਕਹਿਰ ਸੀ, ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਵਸਾਇਆ ਗਿਆ ਸੀ, ਪਰ ਇਸ ਦੀ ਪੁਸ਼ਟੀ ਦਾ ਅਨੁਮਾਨ ਸਹੀ ਨਹੀਂ ਲਗਾਇਆ ਜਾ ਸਕਦਾ। ਜਦੋਂ ਇਸ ਪਿੰਡ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਰਹਿੰਦੇ ਸੀ ਤਾਂ ਮੁਗਲਾਂ ਦੇ ਰਾਜੇ ਬਹਾਦਰ ਸ਼ਾਹ ਨੂੰ ਉਹਨਾਂ ਦੇ ਰਹਿਣ ਦਾ ਪਤਾ ਲੱਗਿਆ ਤਾਂ ਉਹਨੇ ਪਿੰਡ ਉੱਤੇ ਆਪਣੀ ਫੌਜ ਨਾਲ ਹਮਲਾ ਕਰ ਦਿੱਤਾ। ਇਸ ਭਾਰੀ ਯੁੱਧ ਦੌਰਾਨ ਇਹ ਪਿੰਡ ਉੱਜੜ ਗਿਆ ਸੀ, ਜਿਸ ਦੀਆਂ ਕੁਝ ਨਿਸ਼ਾਨੀਆਂ ਅੱਜ ਵੀ ਮੌਜੂਦ ਆ, ਜਿਵੇਂ ਉਸ ਸਮੇਂ ਦੇ ਖੂਹ ਅਤੇ ਗੁਫਾਵਾਂ। ਅੱਜ ਦੇ ਸਮੇਂ ਵਿੱਚ ਇਹ ਨਿਸ਼ਾਨੀਆਂ ਪਿੰਡ ਰੈਲ ਮਾਜਰੇ ਦੇ ਵਿੱਚ ਆਉਂਦੀਆਂ ਆ। ਸਭ ਤੋਂ ਵੱਡੀ ਗੱਲ ਇਹ ਸੀ ਕਿ ਇੱਥੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪਹਾੜੀ ਰਾਜਿਆਂ ਤੋਂ ਈਨ ਮਨਾਉਣੀ ਸ਼ੁਰੂ ਕਰ ਦਿੱਤੀ ਸੀ। ਸਾਨੂੰ ਪਿੰਡ ਦੇ ਵਿੱਚ ਬਜ਼ੁਰਗ ਮਿਲੇ ਆ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸੀਂ ਆਏ ਹਾਂ ਜੀ ਹੁਸ਼ਿਆਰਪੁਰ ਤੋਂ।
ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗਾ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਹ ਇੱਕ ਵਸਾਇਆ ਪਿੰਡ ਆ।
ਠੀਕ ਹੈ ਜੀ।
ਠੀਕ ਹੈ ਜੀ, ਤੇ ਅੱਜ ਵੀ ਬਹੁਤ ਪੁਰਾਣੀਆਂ ਉਹਨਾਂ ਦੇ ਟਾਈਮ ਦੀਆਂ ਇੱਥੇ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ ਆ।
ਹਾਂਜੀ। ਹਾਂਜੀ।
ਜਿੱਦਾਂ ਖੂਹ ਆ, ਗੁਫਾਵਾਂ ਆ।
ਹਾਂਜੀ। ਹਾਂਜੀ।
ਤੇ ਹੋਰ ਵੀ ਕਾਫੀ ਕੁਝ ਸੁਣਨ ਨੂੰ ਮਿਲਿਆ, ਤੇ ਸਾਨੂੰ ਦੱਸੋ ਥੋੜੀ ਡਿਟੇਲ, ਤੁਸੀਂ ਤਾਂ ਇੱਥੇ ਦੇ ਰਹਿਣ ਵਾਲੇ ਆ ਜੀ।
ਇਹੀ ਦੇਖਿਆ ਜੀ ਅਸੀਂ ਤਾਂ, ਦੇਖੋ ਆਪਣੀ ਸੁਰਤ ਵਿੱਚ ਗੁਫਾ ਦੇਖੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ, ਤੇ ਇੱਥੇ ਬਾਗ ਤਾਂ ਜੀ।
ਅੱਛਾ ਜੀ।
ਠੀਕ ਹੈ ਜੀ।
ਮਤਲਬ ਬਾਗ।
ਹਾਂਜੀ, ਤੇ ਖੂਹ ਤੇ ਦੋ ਲੱਗੇ ਹੋਏ ਆ ਜੀ। ਹੈ ਇੱਕ ਵਿੱਚ ਉਹਨਾਂ ਨੇ ਨਲਕਾ ਲੱਗਿਆ ਹੋਇਆ ਜੀ, ਹੁਣ ਪਹਿਲੇ ਮਤਲਬ ਦੋਹਾਂ ਪਰੇ ਉਹ ਲਾਈਆਂ ਹੋਈਆਂ ਤੀਆਂ ਜੀ ਹਲਟੀਆਂ।
ਅੱਛਾ ਜੀ।
ਤੇ ਹੁਣ ਇੱਕ ਪਰ ਹਲਟੀ ਹੈ ਜੀ।
ਅੱਛਾ ਜੀ।
ਇੱਕ ਵਿੱਚ ਨਲਕਾ ਹੈ ਜੀ।
ਇੱਕ ਨਲਕਾ ਹੈ।
ਹਾਂਜੀ।
ਮਤਲਬ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾ ਵੀ ਹੈਗੀਆਂ ਅੱਜ ਦੇਖਣ ਨੂੰ?
ਹਾਂਜੀ।
ਤੇ ਦੋ ਖੂਹ ਆ ਉਹਨਾਂ ਦੇ?
ਹਾਂਜੀ।
ਖੂਹ ਸਹੀ ਹੈ ਜੀ ਬਿਲਕੁਲ?
ਹਾਂਜੀ, ਖੂਹ ਸਹੀ ਹੈ ਜੀ। ਖੂਹ ਚੱਲਦਾ ਜੀ, ਉਹ ਮਤਲਬ ਦੂਈ ਤੱਕ ਜਿੱਦਾਂ ਉਹ ਮਾਰ ਜੀ ਨਾਲ ਨਹੀਂ ਚੱਲਦੇ ਹੁੰਦੇ ਐ ਤਾਂ।
ਹਾਂਜੀ, ਹਾਂਜੀ।
ਗੇੜ ਗੇੜ ਕੇ ਹੀ।
ਹਾਂਜੀ, ਹਾਂਜੀ।
ਉੱਦਾਂ ਚੱਲਦਾ।
ਉਹ ਵੀ ਚੱਲਦੇ ਆ ਜੀ।
ਹਾਂਜੀ, ਚੱਲਦਾ।
ਆ ਜਾਓ, ਉੱਦਾਂ ਤੁਸੀਂ ਵੀ ਮਾੜਾ ਮੋਟਾ ਪਿੰਡ ਬਾਰੇ ਉੱਦਾਂ ਦੱਸ ਦਿਓ ਕੁਛ ਪਿੰਡ ਮਤਲਬ।
ਮੈਨੂੰ ਕੁਛ ਨਹੀਂ ਪਤਾ ਹੈ ਕੁਝ ਪਿੰਡ ਬਾਰੇ।
ਅੱਛਾ ਜੀ।
ਇਹ ਸਾਡੇ ਮੋਹਰੀ ਹੈਗੇ।
ਅੱਛਾ, ਅੱਛਾ ਜੀ।
ਠੀਕ ਹੈ।
ਠੀਕ ਹੈ, ਠੀਕ ਹੈ।
ਜਿਹੜੇ ਥੇ ਬੋਲ ਦੱਸ ਦਿੱਤੇ ਤੁਹਾਨੂੰ।
ਤੁਹਾਡਾ ਜੀਵਨ ਕਿੱਦਾਂ ਚੱਲ ਰਿਹਾ? ਵਧੀਆ ਚੱਲ ਰਿਹਾ ਜੀ?
ਵੀ ਇੱਥੇ ਵਧੀਆ ਰਹਿ ਰਹੇ ਜੀ, ਹਾਂ।
ਸਿਹਤ?
ਬਸ ਸਿਹਤ ਵੀ ਬੱਚਾ ਠੀਕ ਹੈ।
ਅੱਛਾ ਜੀ।
ਤੁਹਾਨੂੰ ਦੇਖ ਕੇ ਹੋਰ ਹੁਣ ਸਿਹਤ ਤਾਂ ਮਿੰਟਾਂ 'ਚ ਪਤਾ ਲੱਗ ਜਾਂਦਾ ਵੀ ਹੁਣ ਹੁਣ ਚੱਲੀ ਕਿ ਨਹੀਂ।
ਚਲੋ ਉਹ ਨਹੀਂ ਨਹੀਂ, ਪਰਮਾਤਮਾ ਦੇ ਹੱਥ ਆ ਜੀ।
ਹਾਂ।
ਮਤਲਬ ਹਿੰਮਤ ਨਹੀਂ ਹਾਰਨੀ।
ਹੈ।
ਹਿੰਮਤ ਨਹੀਂ ਹਾਰਨੀ।
ਬਸ।
ਹਾਂਜੀ, ਆਪੇ ਵਧੀਆ ਹੋ ਜੂ ਸਾਰਾ ਸਿਸਟਮ ਹੈ ਜੀ।
ਉਹ ਮਾਲਕ ਨੇ ਕਰਨਾ ਪੁੱਤ।
ਉਹਨਾਂ ਨੇ ਕਰਨਾ, ਸਹੀ ਗੱਲ ਹੈ ਜੀ।
ਹਾਂ, ਉਹਨਾਂ ਨੇ ਕਰਨਾ।
ਤੇ ਮਾਤਾ, ਫਿਰ ਜ਼ਿਆਦਾ ਖੇਤੀਬਾੜੀ ਦਾ ਕੰਮ ਹੈ ਇੱਥੇ ਪਿੰਡ 'ਚ?
ਹਾਂ, ਖੇਤੀਬਾੜੀ ਦਾ।
ਅੱਛਾ, ਅੱਛਾ, ਅੱਛਾ।
ਕਿਸੇ ਨੇ ਡੈਰੀਆਂ ਕੀਤੀਆਂ ਹੋਈਆਂ ਪੁੱਤ, ਕਿਸੇ ਨੇ ਕੁਛ ਕਰਿਆ ਵਾ। ਰੋਟੀ ਰਾਮ ਚੱਲੀ ਜਾਵੇ ਬੱਚਾ, ਹੋਰ ਕਿਆ ਹੈ।
ਉਹੀ ਜ਼ਿਆਦਾ ਸਹੀ ਗੱਲ ਹੈ ਜੀ। ਮਤਲਬ ਪਿੰਡ ਪਹਿਲਾਂ ਨਾਲੋਂ ਥੋੜਾ ਵਧੀਆ ਹੋਇਆ ਜੀ, ਕਿੱਦਾਂ ਦਾ?
ਪਿੰਡ ਪਹਿਲਾਂ ਨਾਲੋਂ ਤਾਂ
ਪਹਿਲਾਂ ਨਾਲੋਂ ਤਾਂ ਵਧੀਆ ਹੈ।
ਵਧੀਆ ਹੋ ਗਿਆ ਜੀ।
ਹਾਂ।
ਪਹਿਲਾਂ ਹੁਣ ਤੁਹਾਨੂੰ ਪਤਾ ਹੀ ਸਿਆਣੇ ਏਦਾਂ ਦੇ ਜਿਵੇਂ ਮਤਲਬ ਸਿਆਣਿਆਂ ਦਾ ਥੋੜਾ ਜਿਹਾ, ਹੁਣ ਪੜ੍ਹੇ ਲਿਖੇ ਹੋ ਗਏ ਜੀ ਸਾਰੇ।
ਹਾਂਜੀ, ਹਾਂਜੀ।
ਅੱਗੇ ਨੂੰ ਪੜ੍ਹ ਤੇ।
ਹਾਂਜੀ, ਹਾਂਜੀ। ਮਾਤਾ, ਜਿੱਦਾਂ ਮਤਲਬ ਇੱਥੇ ਅੱਜ ਵੀ ਤੁਸੀਂ ਲਾ ਲਓ ਕਿ ਨਿਸ਼ਾਨੀਆਂ ਪਈਆਂ ਹੋਈਆਂ।
ਹਾਂਜੀ।
ਇੰਨੀਆਂ ਪੁਰਾਣੀਆਂ ਨਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ, ਤੁਹਾਨੂੰ ਤਾਂ ਬਹੁਤ ਵਧੀਆ ਲੱਗਦਾ ਹੋਣਾ ਇਸ ਪਿੰਡ ਵਿੱਚ ਰਹਿ ਕੇ?
ਹਾਂ, ਹਾਂ, ਠੀਕ ਹੈ।
ਹਨਾ ਜੀ?
ਵਧੀਆ ਹੀ ਲੱਗਦਾ ਪੁੱਤ।
ਹਨਾ, ਵਧੀਆ। ਤੇ
ਉਹ ਇੰਨੀਆਂ ਇੰਨੀਆਂ ਗੁਫਾ ਕੱਢੀਆਂ ਵੀਆਂ ਮਾਤੜਾ ਨੇ ਤੇ ਦੇਖਣ ਵਾਸਤੇ, ਵਿੱਚ ਵੜ ਕੇ ਦੇਖਣਾ, ਇਹ ਕਿੱਦਾਂ ਕਰ ਦਿੱਤੀਆਂ, ਆਹ ਕਿੱਦਾਂ ਹੋ ਗਈਆਂ।
ਬੜਾ ਜ਼ੋਰ ਲਾਇਆ ਜੀ ਵਾਹਿਗੁਰੂ।
ਇਸ ਗੱਲਾਂ ਨੂੰ ਜਾਣਦੀ ਆ ਮਾਤਾ ਤਾਂ।
ਪਹਾੜੀ ਗੱਭੇ ਦੇ ਪਾਰ ਵਾਰ ਹੋ ਗਈ ਵੀ ਹੈ ਜੀ।
ਵਿੱਚ ਤੇ ਵੜ ਕੇ ਚੁਰਕ ਚੜ ਖਰੇ ਕਿੱਦਾਂ ਕੱਢੀ ਵੀ ਉਹਨਾਂ ਨੇ।
ਪਹਾੜੀ ਉੱਧਰ ਵੀ
ਅੱਛਾ ਜੀ।
ਹਾਂਜੀ, ਪਾਰ ਵਾਰ ਦਿਖ ਰਹੇ।
ਤੁਸੀਂ ਦੇਖ ਲਓ ਕਿ ਕਿੰਨੀ ਅੱਜ ਦੇਖ ਕੇ ਹਰ ਕੋਈ ਹੈਰਾਨ ਹੋ ਜਾਊਗਾ।
ਹਾਂਜੀ, ਹਾਂਜੀ।
ਕਿੱਦਾਂ ਕੱਢੀਆਂ ਹੋਣਗੀਆਂ, ਤੁਸੀਂ ਦੇਖ ਲਓ।
ਹਾਂਜੀ, ਹਾਂਜੀ।
ਇੱਧਰ ਤੇ ਪਰਲੇ ਪਾਸੇ ਜਾ ਜਾਇਆ ਨਾ।
ਅੱਛਾ ਜੀ।
ਹਾਂਜੀ, ਹਾਂਜੀ, ਵਿੱਚੋਂ ਦਿਖਦੀ ਹੈ ਜੀ ਐਨ ਪਾਰ।
ਜਾ ਨਹੀਂ ਸਕਦਾ ਬੰਦਾ।
ਅੱਛਾ ਜੀ।
ਫਿਰ ਉਹਨਾਂ ਦਾ ਨਾਂ ਹੀ ਵੱਜਦਾ।
ਸਹੀ ਗੱਲ ਆ।
ਆ ਜਾਓ ਫਿਰ, ਚਲੋ ਚਾਹ ਪਹਿਲਾਂ।
ਨਹੀਂ, ਨਹੀਂ, ਬਸ ਜੀ, ਬਸ ਜੀ।
ਨਹੀਂ, ਆ ਜਾਓ, ਕੋਈ ਗੱਲ ਨਹੀਂ, ਨਹੀਂ ਤੁਰੇ ਵੇ ਦੂਰ ਤੇ ਜੀ, ਆ ਜਾਓ, ਚੱਲਦੇ ਘਰ।
ਨਹੀਂ, ਨਹੀਂ। ਸਭ ਕੁਝ ਖਾ ਪੀ ਕੇ ਆਏ ਜੀ, ਬਸ ਤੁਹਾਡੇ ਨਾਲ ਗੱਲਬਾਤ ਕਰ ਲਈ ਆ।
ਠੀਕ ਹੈ ਜੀ।
ਡਿਟੇਲ ਮਿਲ ਗਈ ਥੋੜੀ ਜਿਹੀ, ਹੋਰ ਕੀ ਚਾਹੀਦਾ ਜੀ। ਚਲੋ ਠੀਕ ਹੈ ਜੀ।
ਠੀਕ ਹੈ ਜੀ ਮਹਾਰਾਜ, ਮੈਂ ਤਾਂ ਕਹਿੰਦਾ ਆ ਜਾਓ, ਚਾਹ ਦਾ ਕੱਪ ਪੀ ਲੈਂਦੇ ਹਾਂ, ਕੋਈ ਗੱਲ ਨਹੀਂ ਜੀ, ਪਾਣੀ ਧਾਣੀ ਪੀ ਲਓ, ਆ ਜਾਓ।
ਨਹੀਂ, ਨਹੀਂ, ਤੁਸੀਂ ਪੁੱਛ ਲਿਆ ਜੀ, ਇੰਨਾ ਹੀ ਬਹੁਤ ਆ ਜੀ, ਬਸ ਠੀਕ ਹੈ।
ਅਸੀਂ ਪਹੁੰਚ ਗਏ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਗੁਫਾਵਾਂ ਦੇ ਕੋਲ ਤੇ ਹੁਣ ਚੱਲਦੇ ਆਂ, ਤੁਹਾਨੂੰ ਦਿਖਾਲਦੇ ਆਂ। ਜਿੱਦਾਂ ਸਾਨੂੰ ਪਿੰਡ ਵਾਲਿਆਂ ਦੇ ਕੋਲੋਂ ਵੀ ਪਤਾ ਲੱਗਾ ਸੀ ਕਿ ਉਸ ਸਮੇਂ ਦੀਆਂ ਉਹਨਾਂ ਦੁਆਰਾ ਬਣਾਏ ਖੂਹ ਵੀ ਆ ਇੱਥੇ, ਟਿੰਡਾਂ ਵਾਲਾ ਖੂਹ ਕਹਿੰਦੇ ਆ ਇੱਕ, ਤੇ ਉਹ ਸਾਰੇ ਤੁਹਾਨੂੰ ਦਿਖਾਵਾਂਗੇ। ਸਾਨੂੰ ਭਾਜੀ ਹੁਣੀ ਮਿਲੇ ਆ ਇੱਥੇ, ਇਹਨਾਂ ਤੋਂ ਵੀ ਪੁੱਛਦੇ ਆਂ ਇੱਥੇ ਦਾ ਇਤਿਹਾਸ। ਹੋਰ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਥੇ ਇਤਿਹਾਸ ਇਹ ਹੈਗਾ ਕਿ ਤਿੰਨ ਗੁਫਾਵਾਂ ਸੀਗੀਆਂ। ਠੀਕ ਹੈ, ਹੈਗੀਆਂ ਵੀ ਆ।
ਅੱਛਾ ਜੀ। ਹੂੰ
ਬਾਬਾ ਬੰਦਾ ਸਿੰਘ ਬਹਾਦਰ ਨੇ ਦੇਖੋ ਜਿੰਨੀ ਵੀ ਵਿਉਂਤਬੰਦੀ ਕਰੀ ਹੈਗੀ ਆ ਇਹਦੀ ਯੁੱਧ ਦੀ, ਠੀਕ ਹੈ, ਉਹਨਾਂ ਦਾ ਜਿਹੜਾ ਸਾਜੋ ਸਮਾਨ ਸੀਗਾ ਯੁੱਧ ਦਾ, ਲੜਾਈਆਂ ਦਾ, ਉਹ ਇੱਥੇ ਰੱਖਦੇ ਸੀ, ਘੋੜੇ ਵਗੈਰਾ।
ਹੂੰ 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 ਘੋੜੇ ਵਗੈਰਾ, ਸਹੀ ਗੱਲ ਹੈ ਜੀ।
ਤਾਂ ਕਿਉਂਕਿ ਲੁੱਕ ਕੇ ਰਹਿੰਦੇ ਸੀਗੇ ਤੇ ਇੱਥੋਂ ਵਿਉਂਤਬੰਦੀ ਕਰਕੇ ਉਹ ਪਹਾੜੀ ਰਾਜਿਆਂ ਤੇ ਜਿੱਤੇ ਹਮਲਾ ਕਰਨਾ ਸੀ ਨਾ, ਲੁੱਕ ਕੇ ਕਰਦੇ ਸੀਗੇ, ਲੁੱਕ ਕੇ ਕਰਦੇ ਸੀ ਤੇ ਜਿੱਤ ਪ੍ਰਾਪਤ ਕਰਦੇ ਸੀ।
ਹੂੰ ਹਾਂ ਭਾਜੀ, ਹਾਂ ਲੋਕੇ ਕਰਦੇ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਇਹ ਨਹੀਂ ਵੀ ਹਾਰ ਜਾਂਦੇ ਸੀ। ਕੋਈ ਜਿੱਥੇ ਵੀ ਗਏ ਉਹ ਹਾਰੇ ਨਹੀਂ, ਉਹ ਸ਼ਹੀਦੀ ਜ਼ਰੂਰ ਪ੍ਰਾਪਤ ਕਰੀ ਪਰ ਹਾਰੇ ਨਹੀਂ।
ਹਾਂ, ਇਸ ਤਰ੍ਹਾਂ ਹਾਰੇ ਨਹੀਂ ਹੈਗੇ, ਸਹੀ ਗੱਲ, ਹਾਰੇ ਨਹੀਂ ਹੈਗੇ, ਸਹੀ।
ਤੇ ਜਦੋਂ ਗੁਫਾ ਦੇ ਅੰਦਰ ਜਾਓਗੇ ਨਾ ਤੁਸੀਂ, ਤਾਂ ਉਹਦੇ ਵਿੱਚ ਕਿੱਲ ਲੱਗੇ ਹੈਗੇ,
ਹਾਂਜੀ ਹਾਂਜੀ। ਅੱਛਾ ਜੀ,
ਕਿੱਲੇ ਲੱਗੇ ਹੋਏ ਨੇ ਲੱਕੜ ਦੇ।
ਕਿੱਲੇ ਲੱਗੇ ਆ ਲੱਕੜ ਦੇ।
ਅੱਛਾ ਜੀ।
ਉਹ ਕਹਿੰਦੇ ਆ ਕਿ ਉਹਦੇ ਵਿੱਚ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜਾਂ ਉਹਦੇ ਸਿਪਾਹੀ ਉਹਨਾਂ ਦੇ, ਉਹ ਘੋੜੇ ਦੀਆਂ ਕਾਠੀਆਂ ਜਾਂ ਘੋੜੇ ਬੰਨ੍ਹਦੇ ਸੀਗੇ ਜਾਂ ਕੋਈ ਵੀ ਸਮਾਨ ਟੰਗਦੇ ਸੀਗੇ, ਉਹ
ਘੋੜੇ ਬੰਨ੍ਹਦੇ ਸੀ।
ਹੂੰ ਹੂੰ
ਟੰਗਦੇ ਸੀ। ਉਹ ਇੰਨੇ ਮਜ਼ਬੂਤ ਆ ਵੀ ਹਿਲਾ ਨਹੀਂ ਸਕਦੇ ਆਪਾਂ ਉਹਨੂੰ, ਅਜੇ ਤੱਕ ਉਵੇਂ ਹੀ ਆ।
ਹਿਲਾ ਦੇ।
ਠੀਕ ਹੈ, ਲੱਕੜ ਵੀ ਉਵੇਂ ਹੀ ਆ।
ਸਹੀ ਗੱਲ, ਇੱਦਾਂ ਹੀ ਆ। ਅੱਛਾ ਜੀ, ਦੇਖ ਲਓ ਤੁਸੀਂ, ਹੈਂ।
ਹਾਂ,
ਚਲੋ ਵਧੀਆ ਲੱਗਾ ਜੀ ਤੁਹਾਡੇ ਕੋਲ ਗੱਲਬਾਤ ਕਰਕੇ ਤੁਹਾਡੇ ਨਾਲ।
ਓਕੇ bro, thank you, thank you.
ਠੀਕ ਹੈ ਜੀ, ਠੀਕ ਹੈ। ਸਾਨੂੰ ਇੱਥੇ ਬੱਚੇ ਮਿਲੇ ਆ ਤੇ ਇੱਥੇ ਹੀ ਰਹਿੰਦੇ ਆ, ਤੇ ਜਿਹੜੇ ਇਹਨਾਂ ਦੇ ਦਾਦਾ ਜੀ ਆ ਉਹ ਸਾਰੀ ਇੱਥੇ ਦੇਖਭਾਲ ਕਰਦੇ ਆ, ਤੇ ਇਹ ਸਾਨੂੰ ਅੱਜ ਦਿਖਾਲਣਗੇ ਘੁੰਮ ਫਿਰ ਕੇ, ਕਿਉਂਕਿ ਜਿੱਦਾਂ ਇਹਨਾਂ ਨਾਲ ਗੱਲਬਾਤ ਹੋਈ ਆ ਤੇ ਕਾਫੀ ਕੁਝ ਇਹ ਜਾਣਦੇ ਆ, ਜਿੱਦਾਂ ਇੱਥੇ ਪਹਾੜੀ ਦੇ ਵਿੱਚ ਗੁਫਾਵਾਂ ਆ। ਤੁਹਾਡਾ ਨਾਮ ਕੀ ਆ? ਪਹਿਲਾਂ ਨਾਮ ਦੱਸੋ ਆਪਣਾ ਦੋਨਾਂ ਜਣੇ।
ਮੇਰਾ ਅਭਿਮਨਿਊ ਵਰਮਾ।
ਮੇਰਾ ਗੁਰਸਾਹਿਬ ਸਿੰਘ।
ਅੱਛਾ, ਠੀਕ ਆ। ਤੇ ਹੁਣ ਸਾਨੂੰ ਪਹਿਲਾਂ ਤੁਸੀਂ ਆਹ ਗੁਫਾ ਦਿਖਾਓਗੇ ਸਾਹਮਣੇ ਜਿਹੜੀ ਕੀ?
ਹਾਂਜੀ, ਉਹ।
ਹਾਂਜੀ, ਉਹ
ਅੱਛਾ, ਪਹਿਲਾਂ ਇਹ ਦਿਖਾਓਗੇ ਤੇ ਫਿਰ ਬਾਕੀ ਸਾਰੀਆਂ। ਚਲੋ ਚੱਲਦੇ ਆਂ।
ਲੇਟਣਾ ਹੈ, ਅੱਗੇ ਜਾ ਕੇ ਖੁੱਲੀ ਮੁੱਠ,
ਚੱਪਲ ਪਾਓ, ਚੱਪਲ ਪਾਓ।
ਅੱਗੇ ਜਾ ਕੇ ਲੇਟਣਾ, ਮੋਰੇ ਲੇਟਣਾ ਬਸ, ਕਿਉਂਕਿ ਉਹਦੇ ਵਿੱਚ ਟਿੱਬਾ ਗਿਰ ਗਿਆ।
ਲੇਟ ਲਾਂਗੇ, ਲੇਟ ਲਾਂਗੇ। ਬੱਚਾ ਮੈਨੂੰ ਬਾਰ-ਬਾਰ ਕਹਿ ਰਿਹਾ ਕਿ ਜਿਹੜੀ ਗੁਫਾ ਆ ਤੇ ਉਹ ਮੀਂਹ ਦੇ ਕਾਰਨ ਜਿਹੜੇ ਪਿੱਛੇ ਬਰਸਾਤਾਂ ਹੋਈਆਂ ਤਾਂ ਉਹ ਸਾਰੀ ਢੱਠ ਗਈ ਆ ਮੂਹਰਿਓਂ, ਤੁਹਾਨੂੰ ਲੇਟ ਕੇ ਜਾਣਾ ਪੈਣਾ। ਮੈਂ ਇਹਨੂੰ ਕਹਿ ਰਿਹਾ ਕੋਈ ਨਹੀਂ, ਲੇਟ ਲਾਂਗੇ। ਚਲੋ ਦੇਖਦੇ ਆਂ ਬਾਕੀ ਅੱਗੇ ਜਾ ਕੇ ਕੀ ਬਣਦਾ ਆ, ਕਿਉਂਕਿ
ਪਹਿਲੀ ਮਤਲਬ ਥੋੜੀ ਜਿਹੀ ਉਹ ਹੈ।
ਅਸੀਂ ਪਹਾੜੀ ਉੱਪਰ ਪਹੁੰਚ ਗਏ ਆ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਬਣਾਈ ਗਈ ਗੁਫਾ ਆ। ਸਾਹਮਣੇ ਤੁਸੀਂ ਦ੍ਰਿਸ਼ ਦੇਖ ਸਕਦੇ ਆ, ਸਾਰੀ ਇਹ ਰੇਤਲੀ ਪਹਾੜੀ ਆ। ਜਿੱਦਾਂ ਜਿੱਦਾਂ ਬਰਸਾਤਾਂ ਹੋਈਆਂ ਤਾਂ ਸਾਰੀ ਰੇਤਾ ਜਿਹੜੀ ਮਿੱਟੀ ਆ ਥੱਲੇ ਨੂੰ ਧੱਸ ਗਈ ਆ। ਕਹਿੰਦੇ ਕਿਸੇ ਸਮੇਂ ਇਸ ਗੁਫਾ ਦੇ ਵਿੱਚ ਸਿੱਧੇ ਘੋੜੇ ਚੱਲ ਜਾਂਦੇ ਸੀ ਅੰਦਰ ਨੂੰ, ਤੇ ਅੱਜ ਦੇਖ ਲਓ ਲੰਮੇ ਪੈ ਕੇ ਲੇਟ ਕੇ ਸਾਨੂੰ ਅੰਦਰ ਜਾਣਾ ਪੈਣਾ ਆ। ਅਸੀਂ ਆਪਣੀ ਪੂਰੀ ਤਿਆਰੀ ਕਰ ਲਈ ਆ ਤੇ ਬਲਬ ਵਗੈਰਾ ਅਸੀਂ ਲੈ ਕੇ ਆਏ ਸੀ ਨਾਲ, ਕਿਉਂਕਿ ਅੰਦਰ ਹਨੇਰਾ ਕਾਫੀ ਆ। ਤੇ ਜੋ ਇਹਨਾਂ ਨੇ ਦੱਸਿਆ ਕਿ ਜੰਗਲ ਦੇ ਵਿੱਚ ਹੋਣ ਕਰਕੇ ਅੰਦਰ ਜਾਨਵਰ ਵਗੈਰਾ ਵੀ ਕਦੀ ਵੜ ਜਾਂਦੇ ਆ, ਸੱਪ ਵਗੈਰਾ ਹੋਰ ਵੀ ਕਈ। ਚਲੋ ਚੱਲਦੇ ਆ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਲਦੇ ਆ ਇੱਕ ਸਾਡੇ ਲਈ ਜੋ ਅਨਮੋਲ ਨਿਸ਼ਾਨੀ ਆ ਕਿ ਕਿਸ ਤਰ੍ਹਾਂ ਦੀ ਉਸ ਸਮੇਂ ਉਹਨਾਂ ਨੇ ਬਣਾਈ ਸੀਗੀ।
ਬਸ ਇੰਨੀ ਕੁ ਅੱਗੇ ਜਾ ਕੇ ਥੋੜ੍ਹੀ ਜਿਹੀ ਖੜੇ ਹੋ ਜਾਓ ਤੁਸੀਂ।
ਸਾਹਮਣੇ ਤੁਸੀਂ ਦੇਖ ਸਕਦੇ ਆ ਉਸ ਸਮੇਂ ਦੇ ਕਿੱਲੇ ਗੱਡੇ ਗਏ ਆ ਜਿਨ੍ਹਾਂ ਨਾਲ ਘੋੜੇ ਬੰਨ੍ਹਦੇ ਸੀਗੇ। ਕਿੰਨੇ ਮਜ਼ਬੂਤ ਆ, ਅੱਜ ਵੀ ਜਿਹੜੇ ਬਰਕਰਾਰ ਆ। ਇਹ ਚੀਜ਼ਾਂ ਕਿਤੇ ਦੇਖਣ ਨੂੰ ਮਿਲਦੀਆਂ ਆ। ਕਿੰਨੇ ਸਾਲ ਹੋ ਗਏ ਤੁਸੀਂ ਦੇਖ ਲਓ ਉਸ ਸਮੇਂ ਨੂੰ, ਅੱਜ ਵੀ ਸਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਸਾਨੂੰ ਸਾਂਭ ਕੇ ਰੱਖਣੀਆਂ ਚਾਹੀਦੀਆਂ ਸੀ ਇਹ ਨਿਸ਼ਾਨੀਆਂ, ਤੇ ਅੱਜ ਜੇ ਇਹਦੀ ਨਾ ਦੇਖਭਾਲ ਕੀਤੀ ਗਈ, ਹੋ ਸਕਦਾ ਆਉਣ ਵਾਲੇ ਟਾਈਮ ਨੂੰ ਜਿੱਦਾਂ ਇਹ ਬਿਲਕੁਲ ਧੱਸਦੀ ਪਈ ਆ ਕਿ ਇਹਦੇ ਅੰਦਰ ਨਾ ਵੜਿਆ ਜਾਵੇ, ਕੁਝ ਵੀ ਹੋ ਸਕਦਾ ਆ। ਅੱਗੇ ਅੱਗੇ ਬਹੁਤ ਜ਼ਿਆਦਾ ਬੁਰਾ ਹਾਲ ਆ, ਚਮਗਿੱਦੜ ਹੀ ਚਮਗਿੱਦੜ ਆ ਗਏ ਆ। ਇਹ ਗੁਫਾ ਜਿੱਦਾਂ ਜਿੱਦਾਂ ਰੇਤਲੀ ਮਿੱਟੀ ਥੱਲੇ ਡਿੱਗਦੀ ਪਈ, ਅੱਗੇ ਬੰਦ ਹੋ ਗਈ ਆ। ਜਿੱਥੇ ਤੱਕ ਅਸੀਂ ਜਾ ਸਕਦੇ ਹਾਂ ਅਸੀਂ ਜਾਵਾਂਗੇ। ਇਸ ਕਰਕੇ ਅਸੀਂ ਬੱਚਿਆਂ ਨੂੰ ਵੀ ਮਗਰ ਭੇਜਤਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਸਾਡੇ ਨਾਲ ਅੱਗੇ ਜਾਣ, ਕਿਉਂਕਿ ਸਾਨੂੰ ਜਿੱਦਾਂ ਲੱਗਦਾ ਪਿਆ ਅੱਗੇ ਅੱਗੇ ਚਮਗਿੱਦੜਾਂ ਕਰਕੇ ਕੋਈ ਜੰਗਲੀ ਜਾਨਵਰ ਹੋਰ ਵੀ ਹੋ ਸਕਦਾ ਆ। ਤੁਸੀਂ ਆਹ ਦੇਖ ਸਕਦੇ ਆ ਕਿੱਦਾਂ ਚਮਗਿੱਦੜ ਬੜਾ ਉੱਡ ਰਹੇ ਆ। ਤੇ ਇੱਕ ਜਿਹੜੇ ਆ ਨਾਮ ਵਗੈਰਾ ਲਿਖੇ ਹੋਏ ਆ, ਜਿਹੜੇ ਵੀ ਭਰਾ ਭੈਣ ਇੱਥੇ ਆਏ ਹੋਣਗੇ ਤੇ ਇਦਾਂ ਨਹੀਂ ਲਿਖਣੇ ਚਾਹੀਦੇ, ਕਿਉਂਕਿ ਇੱਕ ਦੇਖਣਾ ਹੋਵੇ ਤਾਂ ਸਾਡੇ ਵਾਸਤੇ ਇਹ ਪਵਿੱਤਰ ਗੁਫਾ ਆ ਤੇ ਕਾਫੀ ਖਰਾਬ ਕਰ ਦਿੱਤੀ ਗਈ ਆ ਜਿੱਦਾਂ, ਤੇ ਕਿਸੇ ਤਿੱਖੀ ਚੀਜ਼ ਦੇ ਨਾਲ ਨਾਮ ਲਿਖੇ ਹੋਏ ਆ। ਤੁਸੀਂ ਆਹ ਦੇਖ ਸਕਦੇ ਆ ਪੂਰੀ ਗੁਫਾ ਦੇ ਅੰਦਰ। ਤੁਸੀਂ ਆਹ ਸਾਹਮਣੇ ਦੇਖ ਸਕਦੇ ਆ, ਜੋ ਸਾਨੂੰ ਲੱਗਦਾ ਆ ਜਾਂ ਸਾਨੂੰ ਮਿਲਿਆ ਕਿ ਸਮਾਨ ਰੱਖਣ ਵਗੈਰਾ ਵਾਸਤੇ ਇਹ ਬਣਾਇਆ ਸੀਗਾ, ਤੇ ਇਹ ਵੀ ਹੋ ਸਕਦਾ ਲਾਈਟ ਵਾਸਤੇ, ਜਿੱਦਾਂ ਦੀਵੇ ਵਗੈਰਾ ਰੋਸ਼ਨੀ ਵਾਸਤੇ ਅੰਦਰ ਇਹ ਜਗ੍ਹਾ ਇਦਾਂ ਦੀਆਂ ਬਣਾਈਆਂ ਹੋਈਆਂ ਆ। ਅਸੀਂ ਹੋਰ ਥੋੜ੍ਹਾ ਜਿਹਾ ਅੱਗੇ ਆਏ ਆ ਤੇ ਤੁਸੀਂ ਦੇਖ ਸਕਦੇ ਆ ਸਾਹਮਣੇ ਸਾਹਮਣੇ ਜਿਹੜੀ ਰੇਤਾ ਵਗੈਰਾ ਆ, ਤੇ ਇਹ ਸਾਰੀ ਜਿਹੜੀ ਆ ਕਿ ਤੁਸੀਂ ਸਾਹਮਣੇ ਦੇਖ ਸਕਦੇ ਆ ਜਿਹੜੀ ਰੇਤਾ ਵਗੈਰਾ ਆ, ਇਹ ਥੱਲੇ ਨੂੰ ਆ ਗਈ ਆ ਸਾਰੀ। ਰਸਤਾ ਅੱਗੇ ਬੰਦ ਹੋ ਚੁੱਕਾ ਪੂਰਾ ਐਨ। ਅਸੀਂ ਜ਼ੂਮ ਕਰਕੇ ਤੁਹਾਨੂੰ ਇੱਕ ਵਾਰ ਦਿਖਾਉਂਦੇ ਆ। ਹੁਣ ਅਸੀਂ ਅੱਗੇ ਨਹੀਂ ਜਾ ਸਕਦੇ ਇਸ ਤੋਂ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਰੀ ਪਹਾੜੀ ਜਿਹੜੀ ਆ ਇਹ ਰੇਤਲੀ ਆ, ਜਿਹਦੇ ਕਰਕੇ ਕਾਫੀ ਖਤਰਾ ਆ ਇਸ ਗੁਫਾ ਦੇ ਅੰਦਰ ਆਉਣਾ। ਤੇ ਤੁਸੀਂ ਦੇਖ ਹੀ ਲਿਆ ਚਮਗਿੱਦੜ ਵਗੈਰਾ ਕਿੱਦਾਂ ਉੱਡਦੇ ਪਏ ਆ। ਚਲੋ ਹੁਣ ਚੱਲਦੇ ਆ ਬਾਹਰ ਨੂੰ। ਤੇ ਹੁਣ ਤੁਸੀਂ ਦੇਖ ਲਓ, ਸਾਨੂੰ ਵੀ ਜਦੋਂ ਪਤਾ ਲੱਗਾ ਸੀ ਇਹਨਾਂ ਗੁਫਾ ਬਾਰੇ ਤਾਂ ਸਾਡੇ ਮਨ ਦੇ ਵਿੱਚ ਬੜੀ ਬੇਚੈਨੀ ਸੀ ਕਿ ਅਸੀਂ ਤੁਹਾਨੂੰ ਦਿਖਾਈਏ ਤੇ ਆਪ ਦੇਖੀਏ। ਕਿ ਸਾਨੂੰ ਵੀ ਜਿੱਦਾਂ ਮੈਂ ਪਹਿਲਾਂ ਵੀ ਵਾਰ-ਵਾਰ ਕਹਿ ਰਿਹਾ ਹਾਂ ਕਿ ਬਹੁਤ ਵਧੀਆ ਲੱਗਾ ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਦੇਖ, ਜੋ ਅਸੀਂ ਸੁਣਦੇ ਆਏ ਹਾਂ ਆਪਣੇ ਬਜ਼ੁਰਗਾਂ ਤੋਂ, ਕਿਤਾਬਾਂ 'ਚ ਵੀ ਪੜ੍ਹਦੇ ਆਏ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਬਾਰੇ। ਚਲੋ ਹੁਣ ਬਾਹਰ ਨੂੰ ਚੱਲਦੇ ਹਾਂ।
ਕਈ ਜਗ੍ਹਾ ਤੋਂ ਗੁਫਾ ਢੱਠ ਵੀ ਚੁੱਕੀ ਆ, ਤੁਸੀਂ ਆਹ ਦੇਖ ਸਕਦੇ ਆ, ਰੇਤਾ ਹੀ ਰੇਤਾ ਆ ਸਾਰੀ। ਤੁਹਾਨੂੰ ਦਿਖਾ ਵੀ ਦਿੰਦੇ ਆ। ਦੇਖੋ, ਜੇ ਹੱਥ ਨਾਲ ਅਸੀਂ ਕਰਦੇ ਆ ਤਾਂ ਇਹ ਥੱਲੇ ਡਿੱਗਦੀ ਆ। ਤੁਸੀਂ ਵੀ ਜੇ ਇੱਥੇ ਆਉਂਦੇ ਆ ਤਾਂ ਥੋੜ੍ਹਾ ਜਿਹਾ ਰਿਸਕੀ ਆ, ਦੇਖ ਕੇ ਆਉਣਾ ਅੰਦਰ ਨੂੰ। ਹੁਣ ਚਮਗਿੱਦੜ ਵਗੈਰਾ ਜਿਹੜੇ ਆ, ਇਹ ਪੂਰੀ ਗੁਫਾ ਦੇ ਵਿੱਚ ਫੈਲ ਚੁੱਕੇ ਆ, ਜਗ੍ਹਾ ਜਗ੍ਹਾ ਤੇ ਉੱਤੇ ਦੇਖਣ ਨੂੰ ਮਿਲਦੇ ਪਏ ਆ ਇਹ। ਹੌਲੀ ਹੌਲੀ ਸਾਨੂੰ ਹੁਣ ਦੇਖ ਕੇ ਬਾਹਰ ਜਾਣਾ ਪੈਣਾ ਆ। ਚਮਗਿੱਦੜ ਅਸੀਂ ਹੁਣ ਭਜਾ ਤੇ ਆ ਤੇ ਹੁਣ ਅਸੀਂ ਬਾਹਰ ਲੱਗੇ ਆ ਨਿਕਲਣ, ਤੇ ਚਲੋ ਨਿਕਲਦੇ ਆ। ਤੁਸੀਂ ਵੀ ਦੇਖ ਲਓ, ਜੇ ਤੁਸੀਂ ਵੀ ਆਉਂਦੇ ਆ ਤਾਂ ਇੱਦਾਂ ਹੀ ਅੰਦਰ ਵੜਨਾ ਪੈਣਾ ਤੇ ਇੱਦਾਂ ਹੀ ਬਾਹਰ ਨਿਕਲਣਾ ਪੈਣਾ ਇੱਥੋਂ। ਅਸੀਂ ਮਾਤਾ ਹੋਣਾਂ ਕੋਲ ਆਏ ਆ, ਇਹ ਇੱਥੇ ਸਥਾਨ ਤੇ ਰਹਿੰਦੇ ਆ ਤੇ ਦੇਖਭਾਲ ਵੀ ਇੱਥੇ ਦੀ ਇਹ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਾਨੂੰ ਦੱਸੋ ਜੀ ਇਸ ਪਵਿੱਤਰ ਸਥਾਨ ਬਾਰੇ।
ਇਹ ਤੇ ਆਪਾਂ ਦੱਸ ਰਹੇ ਹਾਂ ਵੀ ਗੁਪਤ ਗੁਫਾ ਨੇ, ਮਤਲਬ ਹੈ ਬੰਦੇ ਬਹਾਦਰ ਦੀਆਂ ਨੇ, ਇਹਨਾਂ ਦੀਆਂ ਨੇ, ਪਰ ਜਦੋਂ ਇੱਥੇ 400 ਸਾਲ ਹੋ ਗਏ ਨੇ ਉਹਨਾਂ ਨੂੰ, ਤੇ ਸਾਡੇ ਪਿਤਾ ਜੀ, ਮਾਤਾ ਜੀ ਤੇ ਆਏ ਸੀ, ਉਹਨਾਂ ਨੇ ਮਤਲਬ ਇਹ ਸਾਂਭੀ ਆ ਗੁਫਾ। ਹਾਂਜੀ, ਤੇ ਇੱਥੇ ਪਹਿਲਾਂ ਸੁੰਦਰ ਦਾਸ ਜੀ ਰਹਿੰਦੇ ਸੀ, ਉਹਨਾਂ ਨੇ ਮਤਲਬ ਸੇਵਾ ਕੀਤੀ।
ਬਹੁਤ ਵੱਡਾ ਕਰਮ ਕਰ ਲਿਆ ਜੀ ਤੁਸੀਂ, ਸਾਂਭ ਕੇ ਰੱਖੀਆਂ ਆ, ਨਹੀਂ ਤਾਂ ਅੱਜ ਇਹ ਨਿਸ਼ਾਨੀਆਂ ਸ਼ਾਇਦ ਦੇਖਣ ਨੂੰ ਨਾ ਮਿਲਦੀਆਂ।
ਜਦੋਂ ਅਸੀਂ ਆਏ ਸੀ ਉਦੋਂ ਕੁਝ ਵੀ ਨਹੀਂ ਸੀ।
100 ਮੀਟਰ ਲੰਬੀ ਗੁਫਾ ਸੀ ਨਾ।
ਹਾਂਜੀ।
ਤੇ ਇੱਥੇ ਮਤਲਬ ਕਿ ਬੰਦਾ ਸਿੰਘ ਬਹਾਦਰ ਘੋੜਿਆਂ ਸਮੇਤ ਸਿੰਘ ਜਿਹੜੇ ਨੇ ਇੱਥੇ ਵਿੱਚੋਂ ਮਤਲਬ ਕਿ ਨਿਵਾਸ ਕਰਦੇ ਸੀਗੇ।
ਨਿਵਾਸ ਕਰਦੇ। ਹਾਂਜੀ। ਤੁਸੀਂ ਦੇਖ ਲਓ ਜੀ, ਘੋੜਿਆਂ ਤੇ ਅੱਜ ਇਹ ਗੁਫਾ ਜਿਹੜੀ ਆ ਕਿੰਨੀ ਥੱਲੇ ਨੂੰ ਧੱਸ ਗਈ ਆ ਨਾ ਰੇਤਾ ਕਰਕੇ।
ਹਾਂਜੀ, ਹਾਂਜੀ, ਲੇਕਿਨ ਕਿੱਲੀਆਂ ਹਜੇ ਵੀ ਓਦਾਂ ਹੀ ਬਣੀਆਂ ਹੋਈਆਂ ਨੇ ਜਿੱਥੇ ਘੋੜੇ ਬੰਨ੍ਹਦੇ ਸੀਗੇ।
ਹਾਂਜੀ, ਦੇਖੀਆਂ ਸੀ ਅੰਦਰ ਕਿੱਲੇ ਗੱਡੇ ਹੋਏ ਜੀ।
ਬਾਕੀ ਅਸੀਂ ਕੱਢੀਆਂ ਕਢਾਈਆਂ ਵੀ ਸੀ, ਫਿਰ ਮੀਂਹ ਬਾਰਿਸ਼ ਕਰਕੇ ਕੱਚੀ ਹੈ ਨਾ ਇਹ, ਤੇ ਕੇਹਰ ਪਰਬਤ ਇਹਦਾ ਨਾਂ ਸੀ।
ਕੇਹਰ ਪਰਬਤ।
ਹਾਂਜੀ।
ਹਾਂਜੀ, ਉਹਦੇ ਵੀ ਮੈਂ ਤੁਹਾਡੇ ਨਾਲ ਕਰਦਾ ਜੀ ਜ਼ਿਕਰ। ਕਹਿੰਦੇ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਥੇ ਰਹਿੰਦੇ ਸੀਗੇ, ਆਏ ਸੀਗੇ, ਉਸ ਵੇਲੇ ਇਸ ਪਿੰਡ ਦਾ ਨਾਂ ਸੀਗਾ ਜਿਮ ਕੇਹਰ।
ਹਾਂਜੀ, ਹਾਂਜੀ। ਉਹ ਪਾਣੀ ਸੀ ਸਾਰਾ ਇੱਥੇ ਤੇ ਪਰਬਤ ਤੇ ਉਦੋਂ ਆਂਦੇ ਸੀ, ਇਹਨਾਂ ਫੌਜਾਂ ਵੀ ਆਂਦੀਆਂ ਸੀ, ਤੇ ਫੌਜਾਂ ਆ ਕੇ ਤੇ ਇੱਥੇ ਟਿਕਦੀਆਂ ਸੀ ਤੇ ਲੁਕਦੀਆਂ ਸੀ। ਇੱਕ ਤਾਂ ਉੱਥੇ ਗੁਫਾ ਉੱਧਰ ਏ, ਉਹ ਮਤਲਬ ਖਾਨੇ ਬਣੇ ਹੋਏ ਨੇ ਵਿੱਚ।
ਅਸੀਂ ਤੁਹਾਨੂੰ ਦੂਸਰੀ ਗੁਫਾ ਦਿਖਾਲਦੇ ਹਾਂ ਜੀ। ਤੇ ਇਹ ਪੱਕੀ ਕਰਤੀ ਹੈ ਜੀ?
ਹਾਂਜੀ।
ਤੇ ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਬਾਰ-ਬਾਰ ਦੱਸਦੇ ਪਏ ਹਾਂ ਕਿ ਰੇਤਲੀ ਮਿੱਟੀ ਕਰਕੇ ਇਹਨਾਂ ਦੀ ਜਿਹੜੀ ਕੇਅਰ ਵਾਸਤੇ ਆਹ ਸਿਸਟਮ ਕਰਨਾ ਪਿਆ ਕਿ ਇੱਕ ਨਿਸ਼ਾਨੀ ਰੱਖਣੀ ਪਈ ਆ। ਹੁਣ ਤੁਹਾਨੂੰ ਅੰਦਰੋਂ ਸਾਰੀ ਦਿਖਾਉਂਦੇ ਆ, ਸਾਰੀ ਪੱਕੀ ਕੀਤੀ ਹੋਈ ਆ।
ਅੰਦਰ ਨਹੀਂ ਜਾਣਾ। ਲੈ ਰਾਏ ਭਾਈ ਅੰਦਰ।
ਬੱਲਬ ਲਿਆਉਣਾ।
ਉਹ ਸਹੀ ਬੱਲਬ ਜੇ ਲੈ।
ਗਰਮੀਆਂ 'ਚ ਠੰਡੇ ਵੀ ਕਾਫੀ ਵੱਡੀ ਸੀ।
ਅੱਛਾ ਜੀ।
ਉਹ ਵੀ ਸੀ ਤੇ ਆਹ ਖਾਨੇ ਬਣੇ ਸੀ ਪਹਿਲੇ ਜਦੋਂ ਆਏ ਸੀ ਨਾ, ਇਹ ਉਹਦੇ ਬਣੇ ਹੋਏ ਸੀ।
ਅੱਛਾ ਜੀ।
ਇਹਦੇ ਮਤਲਬ ਫੌਜਾਂ 'ਚ ਲੁਕਦੀਆਂ ਸੀ।
ਮਤਲਬ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਫੌਜਾਂ
ਹਾਂਜੀ। ਫੌਜਾਂ ਲੁਕਦੀਆਂ ਸੀ, ਬਹਿੰਦੀਆਂ ਸੀ।
ਹਾਂਜੀ, ਹਾਂਜੀ, ਠੀਕ ਹੈ।
ਹਾਂਜੀ।
ਇਹ ਉਹ ਜਗ੍ਹਾ ਹੈ ਜੀ ਜਿੱਥੇ ਆਪਣੇ ਫੌਜਾਂ ਜਿਹੜੀਆਂ ਸੀਗੀਆਂ ਬਹਿੰਦੀਆਂ ਸੀ ਆ ਕੇ, ਤੁਸੀਂ ਦੇਖ ਸਕਦੇ ਆ। ਤੇ ਮਾਤਾ ਜੀ, ਆਹ ਇੱਧਰ ਕੀ ਹੈ ਜਿਹੜਾ ਆਹ ਜਗ੍ਹਾ ਸੀਗੀ?
ਹਾਂਜੀ, ਬਸ ਉਹੀ ਸੀ ਖਾਨੇ ਬਣੇ।
ਮਤਲਬ ਖਾਨੇ ਬਣੇ, ਇਹ ਪਤਾ ਕੁਛ ਕਾਹਦੇ ਵਾਸਤੇ ਬਣਾਏ ਸੀ ਇਸ ਤਰ੍ਹਾਂ ਦੇ?
ਹਾਂਜੀ, ਬਸ ਕੋਈ ਰੱਖਦੇ ਹੋਣੇ ਨੇ ਹੁਣ।
ਸਮਾਨ ਵਗੈਰਾ ਰੱਖਣ ਵਾਸਤੇ ਨਾ ਜੀ।
ਹਾਂਜੀ।
ਤੇ ਜਿੱਦਾਂ ਸਾਨੂੰ ਮਾਤਾ ਹੋਣੀ ਜੋ ਜਿੰਨਾ ਕੁ ਇਹਨਾਂ ਨੂੰ ਪਤਾ ਆ, ਕਹਿੰਦੇ ਸਮਾਨ ਵਗੈਰਾ ਜਿੱਦਾਂ ਫੌਜਾਂ ਰੱਖਦੀਆਂ ਸੀ, ਉਸ ਸਮੇਂ ਦੇ ਬਣੇ ਹੋਏ ਆ। ਤਾਂ ਇੱਕ ਤਰ੍ਹਾਂ ਤੁਸੀਂ ਦੇਖ ਸਕਦੇ ਆ ਇਹਨਾਂ ਨੇ ਕਾਫੀ ਕੇਅਰ ਕੀਤੀ ਆ ਤੇ ਇਹਨਾਂ ਨੂੰ ਬਚਾਇਆ ਗਿਆ ਆ, ਨਹੀਂ ਤਾਂ ਸ਼ਾਇਦ ਇਹ ਅੱਜ ਨਾ ਦੇਖਣ ਨੂੰ ਮਿਲਦੀ। ਇਸੇ ਤਰ੍ਹਾਂ ਇੱਧਰ ਲੌਕ ਲਗਾਇਆ ਹੋਇਆ ਆ ਤੇ ਇਹ ਵੀ ਇੱਕ ਕਮਰਾ ਹੀ ਬਣਿਆ ਉਸ ਸਮੇਂ ਦਾ, ਜਿੱਦਾਂ ਦੱਸਿਆ ਇਹਨਾਂ ਨੇ ਪਹਿਲਾਂ ਵੀ ਕਿ ਫੌਜਾਂ ਬੈਠਦੀਆਂ ਸੀ ਇੱਥੇ।
ਇਹ ਬਹੁਤ ਵੱਡੀ ਸੀ, ਅੱਗੇ ਤੱਕ ਸੀ।
ਬੂਟ ਲਾਇਆ।
ਫੇਰ ਡਿੱਗਣ ਲੱਗ ਪਈ ਸੀ।
ਇਹ ਤੁਸੀਂ ਕੀ ਕਹਿੰਦੇ ਜੀ ਪਹਿਲਾਂ ਇੱਥੇ?
ਹਾਂ, ਇੱਥੇ ਨਹੀਂ ਸੀ।
ਅੱਛਾ ਜੀ।
ਇਹ ਸਾਰੇ ਇੱਥੋਂ ਸੀ, ਇੱਥੇ ਦਰਵਾਜ਼ਾ ਸੀ।
ਅੱਛਾ ਜੀ।
ਇਹ ਸਾਰੇ ਇੱਥੇ ਲੰਬੀ ਸੀ ਗੁਫਾ।
ਤੇ ਆਹ ਸਾਹਮਣੇ ਸਾਰੀ ਗੁਫਾ ਸੀ।
ਰੋਟੀ ਰੂਟੀ, ਹਾਂਜੀ, ਬਣਾਉਂਦੇ ਸਾਰੇ ਅੰਦਰ ਹੀ।
ਤੇ ਜਿੱਦਾਂ ਮਾਤਾ ਹੋਣੀ ਕਹਿ ਰਹੇ ਜਿੱਦਾਂ ਮਾਤਾ ਹੋਣੀ ਕਹਿ ਰਹੇ ਜੀ, ਆਹ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਆ ਸਾਰੀ ਗੁਫਾ ਹੁੰਦੀ ਸੀ ਕਿਸੇ ਸਮੇਂ।
ਬੰਦ ਹੋ ਗਈ, ਹਾਂਜੀ, ਮਾਤਾ ਦੇ ਉੱਤੇ।
ਤੇ ਜਿੱਦਾਂ ਜਿੱਦਾਂ ਹੁਣ ਤੁਸੀਂ ਦੇਖ ਸਕਦੇ ਆ ਕਿ ਰੇਤਾ ਵਗੈਰਾ ਪਹਾੜੀ ਦੀ ਖਿਸਕ ਰਹੀ ਆ, ਤਾਂ ਬੰਦ ਕਰਾਉਣੀਆਂ ਪਈਆਂ ਗੁਫਾ ਇਹ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਆਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਬਣਾਏ ਖੂਹ। ਦੋ ਖੂਹ ਆ ਤੇ ਇੱਕ ਦੇ ਉੱਪਰ ਟਿੰਡਾਂ ਵੀ ਲੱਗੀਆਂ ਹੋਈਆਂ ਆ ਤੇ ਦੂਸਰਾ ਕਹਿੰਦੇ ਬੰਦ ਕੀਤਾ ਹੋਇਆ ਆ, ਉਹ ਵੀ ਦਿਖਾਵਾਂਗੇ। ਤੁਸੀਂ ਸਾਹਮਣੇ ਦ੍ਰਿਸ਼ ਦੇਖ ਸਕਦੇ ਆ, ਟਿੰਡਾਂ ਅੱਜ ਵੀ ਲੱਗੀਆਂ ਹੋਈਆਂ ਉਹਦੇ ਉੱਪਰ। ਅਸੀਂ ਖੂਹ ਦੇ ਕੋਲ ਪਹੁੰਚ ਗਏ ਆ, ਤੁਸੀਂ ਦੇਖ ਸਕਦੇ ਆ ਦ੍ਰਿਸ਼। ਇਹ ਚੀਜ਼ਾਂ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ। ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਪਿੰਡ ਵਿੱਚ ਇਸ ਤਰ੍ਹਾਂ ਦਾ ਦ੍ਰਿਸ਼ ਹੋਏਗਾ ਖੂਹ ਦਾ। ਕਿੰਨੀਆਂ ਵਧੀਆ ਲੱਗਦੀਆਂ ਪਈਆਂ ਇਹ ਟਿੰਡਾਂ, ਜਿਨ੍ਹਾਂ ਰਾਹੀਂ ਪਾਣੀ ਬਾਹਰ ਨਿਕਲਦਾ ਪਿਆ ਆ ਖੂਹ ਦਾ। ਸਾਨੂੰ ਵੀ ਇਹ ਖੂਹ ਦੇਖ ਕੇ ਬਹੁਤ ਵਧੀਆ ਲੱਗਿਆ। ਤੁਸੀਂ ਵੀ ਜੇ ਇਸ ਪਿੰਡ ਵਿੱਚ ਆਉਂਦੇ ਆ ਤਾਂ ਇੱਥੇ ਦੀਆਂ ਤੁਹਾਨੂੰ ਪੁਰਾਣੀਆਂ ਨਿਸ਼ਾਨੀਆਂ ਦੇਖ ਕੇ ਬਹੁਤ ਵਧੀਆ ਲੱਗੂਗਾ। ਅਸੀਂ ਪਹਿਲਾਂ ਇਹਨੂੰ ਚਲਾ ਕੇ ਦੇਖੀਏ। ਬਹੁਤ ਵਧੀਆ ਲੱਗਦਾ ਪਿਆ ਚਲਾ ਕੇ ਇਹਨੂੰ। ਇੱਕ ਪੁਰਾਣਾ ਸਮਾਂ ਜਿਹੜਾ ਯਾਦ ਕਰਾਉਂਦਾ ਆ। ਇਹ ਟਿੰਡਾਂ ਜਿੱਦਾਂ ਜਿੱਦਾਂ ਥੱਲੇ ਨੂੰ ਜਾਂਦੀਆਂ ਆ ਤੇ ਉੱਪਰ ਨੂੰ ਜਦੋਂ ਇਹਦੀ ਗੇੜੀ ਘੁੰਮਦੀ ਆ ਤਾਂ ਪਾਣੀ ਭਰ ਭਰ ਕੇ ਉੱਪਰ ਆਉਂਦਾ, ਜਿਹੜਾ ਇੱਥੋਂ ਬਾਹਰ ਨਿਕਲਦਾ ਆ। ਤੇ ਜਿਹੜੀ ਆਵਾਜ਼ ਆ ਰਹੀ ਆ ਤੇ ਉਹ ਵੀ ਅਸੀਂ ਤੁਹਾਨੂੰ ਦਿਖਾਲਦੇ ਆ। ਉਹ ਆਹ ਲੱਗਿਆ ਹੋਇਆ ਪਾਰਟ ਇੱਕ ਜਿਹੜਾ ਇਹਦੇ ਨਾਲ ਟੱਚ ਕਰਦਾ ਆ। ਤੇ ਆਹ ਦੇਖੋ, ਜਦੋਂ ਇਹ ਚੱਲਣਾ ਆ ਆਵਾਜ਼ ਆਉਣੀ ਆ। ਘੁਮਾਈਂ ਮਾੜਾ ਜਿਹਾ ਮੇਰਾ ਪੁੱਤ। ਆਹ ਦੇਖੋ, ਇਸ ਤਰ੍ਹਾਂ ਇਹ ਚੱਲਦਾ ਆ, ਇਸ ਤਰ੍ਹਾਂ ਪਾਣੀ ਭਰ ਭਰ ਕੇ ਖੂਹ ਦੇ ਵਿੱਚ ਉੱਪਰ ਆ ਰਿਹਾ ਆ ਤੇ ਨਾਲ ਇਹਦੇ ਨਲਕਾ ਵੀ ਲਾਇਆ ਹੋਇਆ ਆ। ਤੇ ਜੇ ਕਿਸੇ ਨੇ ਨਲਕੇ ਰਾਹੀਂ ਪਾਣੀ ਲੈਣਾ ਆ ਤਾਂ ਉਹ ਵੀ ਇਹਦੇ ਵਿੱਚ ਆ ਕੇ ਡਿੱਗੂਗਾ। ਇਸੇ ਤਰ੍ਹਾਂ ਪਾਣੀ ਬਾਹਰ ਆਉਂਦਾ ਆ ਤੇ ਜਿਹੜੇ ਇੱਥੇ ਪਸ਼ੂ ਵਗੈਰਾ ਆ ਤੇ ਉਹ ਪਾਣੀ ਪੀਂਦੇ ਆ ਕੇ। ਕਾਫੀ ਵਧੀਆ ਸਿਸਟਮ ਕੀਤਾ ਹੋਇਆ ਇੱਕ। ਆਲੇ ਦੁਆਲੇ ਸੰਘਣਾ ਜੰਗਲ ਆ, ਤੁਸੀਂ ਦੇਖ ਸਕਦੇ ਆ। ਹੋ ਸਕਦਾ ਇੱਥੇ ਰਾਤ ਨੂੰ ਜੰਗਲੀ ਜਾਨਵਰ ਵੀ ਪਾਣੀ ਪੀਣ ਆਉਂਦੇ ਹੋਣ। ਹੁਣ ਅਸੀਂ ਤੁਹਾਨੂੰ ਦੂਸਰੇ ਖੂਹ ਵੱਲ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਲਿਆ ਇਹ ਖੂਹ ਦਾ ਦ੍ਰਿਸ਼, ਜਿਹੜਾ ਹਰ ਕਿਸੇ ਨੂੰ ਵਧੀਆ ਲੱਗੇਗਾ। ਇਹ ਖੂਹ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਣਾਇਆ ਸੀਗਾ, ਉਸ ਤੋਂ ਬਾਅਦ ਇਹਨੂੰ ਜਿੱਦਾਂ ਜਿੱਦਾਂ ਅੱਗੇ ਟਾਈਮ ਗੁਜ਼ਰਦਾ ਗਿਆ ਤਾਂ ਇਹਦੇ ਉੱਤੇ ਲੋਕਾਂ ਨੇ ਟਿੰਡਾਂ ਵਗੈਰਾ ਲਾਤੀਆਂ, ਜਿਹੜੀਆਂ ਅੱਜ ਹਰ ਕਿਸੇ ਨੂੰ ਵਧੀਆ ਲੱਗਣਗੀਆਂ, ਉਸ ਸਮੇਂ ਦੀਆਂ ਨਿਸ਼ਾਨੀਆਂ। ਤੇ ਜਿਹੜਾ ਦੂਸਰਾ ਖੂਹ ਆ ਤੇ ਉਹ ਬੰਦ ਕਰ ਦਿੱਤਾ ਗਿਆ ਆ। ਹੁਣ ਉੱਧਰ ਲੈ ਕੇ ਚੱਲਦੇ ਆ। ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ? ਵਧੀਆ ਜੀ।
ਲੇੜੇ ਦੀ ਕਾਹਨੂੰ ਮੂਵੀ ਬਣਾਉਂਦੇ ਸਾਡੇ ਦੀ।
ਅੱਜ ਵੀ ਦੇਖੋ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ, ਅਸੀਂ ਤਾਂ ਇਹ ਦੇਖਦੇ ਪਏ ਜੀ। ਉਹ ਬਾਲਣ ਵਗੈਰਾ ਲੱਗੇ ਆਏ ਜੀ। ਤੁਸੀਂ ਸਾਹਮਣੇ ਦੇਖ ਸਕਦੇ ਆ, ਇਹ ਚਾਰ ਦੀਵਾਰੀ ਆ ਜਿਹਦੇ ਅੰਦਰ ਖੂਹ ਸੀਗਾ, ਜਿਹਨੂੰ ਕਿਸੇ ਕਾਰਨ ਕਰਕੇ ਪੂਰ ਕੇ ਤੇ ਇਹਦੇ ਉੱਪਰ ਨਲਕਾ ਲਗਾ ਦਿੱਤਾ ਗਿਆ ਆ। ਕਾਰਨ ਅਸੀਂ ਨਹੀਂ ਜਾਣਦੇ ਕੀ ਕਾਰਨ ਹੋਏਗਾ, ਜਿਹੜਾ ਖੂਹ ਆ ਇਹਨੂੰ ਪੂਰਨਾ ਪਿਆ। ਤੇ ਇਸ ਨਲਕੇ ਦਾ ਜੋ ਸਾਨੂੰ ਲੱਗਦਾ ਕਿ ਪਾਣੀ ਵੀ ਨਹੀਂ ਇਸ ਵੇਲੇ ਆ ਰਿਹਾ। ਤੇ ਜੋ ਸਾਨੂੰ ਇੱਥੇ ਸੁਣਨ ਨੂੰ ਮਿਲਿਆ ਕਿ ਇੱਥੇ ਇੱਕ ਕਮਰਾ ਬਣਾ ਦਿੱਤਾ ਗਿਆ ਆ ਬਿਲਕੁਲ ਨਾਲ, ਉਹ ਵੀ ਤੁਹਾਨੂੰ ਦਿਖਾਲਦੇ ਆ। ਬਿਲਕੁਲ ਬੈਕ ਸਾਈਡ ਤੇ ਆ ਖੂਹ ਦੇ। ਤੇ ਇਹਦੇ ਅੰਦਰ ਕੀ ਆ?
ਬਾਲਣ।
ਅੱਛਾ, ਇਹਦੇ ਅੰਦਰ ਗੁਰੂ ਘਰ ਦਾ ਬਾਲਣ ਵਗੈਰਾ ਰੱਖਿਆ ਹੋਇਆ ਆ। ਹੁਣ ਤੁਸੀਂ ਸਾਰੇ ਦੇਖ ਸਕਦੇ ਆ ਕਿ ਅਸੀਂ ਤੁਹਾਨੂੰ ਘੁੰਮ ਫਿਰ ਕੇ ਸਾਰਾ ਦਿਖਾਤਾ ਇੱਥੇ, ਜੋ ਵੀ ਸਾਨੂੰ ਉਸ ਸਮੇਂ ਦੀਆਂ ਨਿਸ਼ਾਨੀਆਂ ਸੀਗੀਆਂ ਲੁਕੀਆਂ ਹੋਈਆਂ, ਉਹ ਸਾਰੀਆਂ ਦਿਖਾਈਆਂ ਆ। ਤੇ ਹੁਣ ਅਸੀਂ ਵੀਡੀਓ ਦੀ ਸਮਾਪਤੀ ਕਰਦੇ ਆ ਤੇ ਆਸ ਵੀ ਕਰਦੇ ਆ ਕਿ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਸਾਨੂੰ ਕਾਫੀ ਮੋਟੀਵੇਸ਼ਨ ਮਿਲ ਸਕੇ। ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ ਸਮਾਂ ਦੇਖਦੇ ਹੋਏ। ਧੰਨਵਾਦ।